ਰਾਸ਼ਟਰਪਤੀ ਦਾ ਪੰਜਾਬ ਆਉਣ ਦਾ ਨਹੀਂ ਕੋਈ ਪ੍ਰੋਗਰਾਮ। PIB ਨੇ ਦ੍ਰੌਪਦੀ ਮੁਰਮੂ ਦੇ ਪੰਜਾਬ ਦੌਰੇ ਨੂੰ ਦੱਸਿਆ ਗਲਤ ਖਬਰ। ਰਾਸ਼ਟਰਪਤੀ ਦੇ ਡੇਰਾ ਬਿਆਸ ਆਉਣ ਦੀ ਕਹੀ ਜਾ ਰਹੀ ਸੀ ਗੱਲ। ਹਾਦਸੇ ਸਮੇਂ ਨਸ਼ੇ 'ਚ ਨਹੀਂ ਸੀ BMW ਕਾਰ ਚਾਲਕ ਮਹਿਲਾ। ਮੁਲਜ਼ਮ ਗਗਨਪ੍ਰੀਤ ਦੀ ਬਲੱਡ ਰਿਪੋਰਟ 'ਚ ਹੋਇਆ ਖੁਲਾਸਾ। ਫਿਲਹਾਲ 2 ਦਿਨ ਦੀ ਨਿਆਂਇਕ ਹਿਰਾਸਤ 'ਚ ਹੈ ਗਗਨਪ੍ਰੀਤ। Kangana Ranaut ਨੂੰ ਮੁੜ ਬਠਿੰਡਾ ਕੋਰਟ ਦਾ ਸੰਮਨ। ਮਾਣਹਾਨੀ ਕੇਸ 'ਚ ਜਲਦ ਕੋਰਟ ਅੱਗੇ ਪੇਸ਼ ਹੋਣ ਦੇ ਹੁਕਮ। ਕਿਸਾਨ ਅੰਦੋਲਨ ਦੌਰਾਨ ਕੰਗਨਾ ਨੇ ਬੇਬੇ ਮਹਿੰਦਰ ਕੌਰ ਖਿਲਾਫ ਕੀਤੀ ਸੀ ਵਿਵਾਦਿਤ ਟਿੱਪਣੀ। ਹੁਸ਼ਿਆਰਪੁਰ ਕਤਲਕਾਂਡ ਤੋਂ ਬਾਅਦ ਵੱਡੇ ਪੱਧਰ ਤੇ ਪ੍ਰਵਾਸੀਆਂ ਦਾ ਵਿਰੋਧ। ਹੁਸ਼ਿਆਰਪੁਰ ਤੋਂ ਲੈ ਕੇ ਬਰਨਾਲਾ ਤੇ ਬਠਿੰਡਾ ਦੇ ਕਈ ਪਿੰਡਾਂ 'ਚ ਪਾਏ ਗਏ ਮਤੇ। ਪ੍ਰਵਾਸੀਆਂ ਨੂੰ ਪਿੰਡ ਛੱਡ ਕੇ ਬਾਹਰ-ਬਾਹਰ ਜਾਣ ਅਤੇ ਪੁਲਿਸ ਵੈਰੀਫਿਕੇਸ਼ਨ ਕਰਾਉਣ ਦਾ ਫਰਮਾਨ। 4 ਸਾਲ ਦੇ ਮਾਸੂਮ ਹਰਵੀਰ ਦਾ ਪਰਿਵਾਰ ਰੋ ਰੋ ਕੇ ਮੰਗ ਰਿਹਾ ਇਨਸਾਫ। ਰੋਂਦੇ ਰੋਂਦੇ news18 ਤੇ ਬੋਲੇ ਮਾਤਾ ਪਿਤਾ, ਕਾਤਲ ਦਾ ਵੀ ਸਾਡੇ ਪੁੱਤ ਵਰਗਾ ਹੀ ਹੋਵੇ ਹਸ਼ਰ। ਪਹਾੜਾਂ 'ਚ ਹਾਲੇ ਵੀ ਤਬਾਹੀ ਦਾ ਦੌਰ ਜਾਰੀ। ਮੰਡੀ ਦੇ ਸਰਕਾ ਘਾਟ ਤੇ ਧਰਮਪੁਰ 'ਚ ਭਾਰੀ ਮੀਂਹ ਨੇ ਮਚਾਈ ਤਬਾਹੀ। ਹੜ੍ਹ ਦੇ ਪਾਣੀ 'ਚ ਡੁੱਬਿਆ ਬੱਸ ਸਟੈਂਡ, ਸੈਲਾਬ 'ਚ ਕਈ ਬੱਸਾਂ ਵੀ ਤਹਿਸ ਨਹਿਸ। ਦੇਹਰਾਦੂਨ ਦੇ ਸਹਿਸਤਰ ਧਾਰਾ 'ਚ ਫਟਿਆ ਬੱਦਲ, ਸੈਲਾਬ ਕਾਰਨ ਕਈ ਘਰਾਂ ਤੇ ਹੋਟਲਾਂ ਦਾ ਨੁਕਸਾਨ। 2 ਲੋਕਾਂ ਦੇ ਲਾਪਤਾ ਹੋਣ ਦੀ ਖਬਰ। PM Modi ਨੇ ਮੁੱਖ ਮੰਤਰੀ ਪੁਸ਼ਕਰ ਧਾਮੀ ਨਾਲ ਕੀਤੀ ਗੱਲ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
news18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ ਆ ਰਹੀ ਹੈ, ਬਾਲੀਵੁੱਡ ਅਦਾਕਾਰ sonu sood ਅਤੇ ਸਾਬਕਾ ਕ੍ਰਿਕਟਰ Yuvraj Singh ਨੂੰ ED ਦੇ ਵੱਲੋਂ ਸੰਮਨ ਕੀਤਾ ਗਿਆ ਹੈ। ED ਨੇ sonu sood ਅਤੇ Yuvraj Singh ਨੂੰ ਤਲਬ ਕਰ ਲਿਆ ਹੈ। Yuvraj Singh ਨੂੰ 23 ਸਤੰਬਰ ਨੂੰ ਤਲਬ ਕੀਤਾ ਗਿਆ, ਜਦਕਿ sonu sood ਨੂੰ 24 ਸਤੰਬਰ ਨੂੰ ਪੁੱਛਗਿੱਛ ਲਈ ਸੱਦਿਆ ਗਿਆ ਹੈ। sonu sood ਅਤੇ Yuvraj Singh ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। sonu sood ਬਾਲੀਵੁੱਡ ਅਦਾਕਾਰ ਅਤੇ ਸਾਬਕਾ ਕ੍ਰਿਕਟਰ Yuvraj Singh ਦੋਹਾਂ ਨੂੰ ED ਦੇ ਵੱਲੋਂ ਸੱਦਿਆ ਗਿਆ, ਦੋਹਾਂ ਨੂੰ ਤਲਬ ਕੀਤਾ ਗਿਆ। ਹਾਲਾਂਕਿ Yuvraj Singh ਨੂੰ 23 ਸਤੰਬਰ ਨੂੰ ਤੇ sonu sood ਨੂੰ 24 ਸਤੰਬਰ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ। ਇਸ ਤੋਂ ਬਿਨਾਂ ED ਨੇ ਰੌਬਿਨ ਉਥੱਪਾ ਨੂੰ 22 ਸਤੰਬਰ ਲਈ ਤਲਬ ਕੀਤਾ ਹੈ। ਦਰਅਸਲ ਆਨਲਾਈਨ ਸੱਟਾ ਐਪ ਕੇਸ ਦੇ ਵਿੱਚ ਸੰਮਨ ਜਾਰੀ ਹੋਏ ਨੇ ਅਤੇ ED ਇਸ ਤੋਂ ਪਹਿਲਾਂ ਵੀ ਕ੍ਰਿਕਟਰ Yuvraj Singh ਨੂੰ ਤਲਬ ਕਰ ਚੁੱਕਿਆ ਹੈ। ਜੂਨ ਮਹੀਨੇ ਦੇ ਵਿੱਚ ਯੁਵਰਾਜ ਨੇ ED ਕੋਲ ਆਪਣੇ ਬਿਆਨ ਦਰਜ ਕਰਵਾਏ ਸੀ ਤੇ ਹੁਣ ਮੁੜ ਤੋਂ ਤਲਬ ਕੀਤਾ ਗਿਆ ਹੈ, ਮੁੜ ਤੋਂ ਸੰਮਨ ਭੇਜੇ ਗਏ ਨੇ ਅਤੇ Yuvraj Singh ਦੇ ਨਾਲ ਨਾਲ ਇਸ ਵਾਰ sonu sood, ਰੌਬਿਨ ਉਥੱਪਾ। ਇਹ ਸਾਰਾ ਮਾਮਲਾ ਕੀ ਹੈ? ਮਾਮਲਾ ਇੱਕ ਸੱਟਾ ਐਪ ਦੇ ਨਾਲ ਜੁੜਿਆ ਹੋਇਆ ਹੈ, ਇੱਕ ਆਨਲਾਈਨ ਸੱਟਾ ਐਪ ਜਿਸ ਨੂੰ ਲੈ ਕੇ ਹੁਣ ਵੱਖ-ਵੱਖ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਜਿਹੜੀਆਂ ਇਸ ਦੇ ਨਾਲ ਜੁੜੀਆਂ, ਚਾਹੇ ਕ੍ਰਿਕਟਰ Yuvraj Singh ਹੋਣ ਜਾਂ ਫਿਰ Sonu Sood, ਰੌਬਿਨ ਉਥੱਪਾ, ਹੋਰ ਵੀ ਕਈਆਂ ਨੂੰ ਪਹਿਲਾਂ ਵੀ ਪੁੱਛਗਿੱਛ ਕੀਤੀ ਜਾ ਚੁੱਕੀ ਹੈ ਤੇ ਹੁਣ ਇਹਨਾਂ ਤੋਂ ਬਿਆਨ ਲਏ ਜਾਣਗੇ, ਪੁੱਛਗਿੱਛ ਹੋਏਗੀ। ਜੂਨ ਮਹੀਨੇ ਦੇ ਵਿੱਚ ਵੀ ਯੁਵਰਾਜ ਨੇ ED ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਸੀ। ਵੱਡੀ ਖਬਰ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਅੰਸ਼ੁਲ ਜੁੜੇ ਨੇ। ਅੰਸ਼ੁਲ, ਕੀ ਕੋਈ ਜਾਣਕਾਰੀ? Yuvraj Singh ਨੂੰ ਸੰਮਨ ਕੀਤਾ ਗਿਆ ਏ, Sonu Sood ਨੂੰ ਵੀ ED ਦੇ ਵੱਲੋਂ ਤਲਬ ਕੀਤਾ ਗਿਆ, ਕੀ ਵੱਡਾ ਕਾਰਨ?
जी हाँ, अगर देखिए पिछले 8 महीने में काफी सारे ऐसे क्रिकेटर्स हैं, काफी सारे ऐसे सेलिब्रिटीज हैं जिनको एनफोर्समेंट डायरेक्टरेट ने समन किया है।
ਜੀ
एनफोर्समेंट डायरेक्टरेट जिस केस की तफ्तीश कर रही है, इस केस में जो एलिगेशन है इन सारे सेलिब्रिटीज और क्रिकेटर्स के अगेंस्ट कि इन्होंने एक इलीगल बेटिंग ऐप को अपने सोशल मीडिया अकाउंट्स पर प्रमोट किया, जिसके वजह से जो लोग इनको मानते हैं, जो इनके फैंस हैं, उन फैंस ने जाकर के इन इलीगल बेटिंग ऐप्स पे पैसा लगाया और उसके बाद जो ये ऐप्स थे ये इन्होंने सारा पैसा वहां से साइफन ऑफ कर दिया। तो ये पूरा एलिगेशन है। इस पूरे तफ्तीश में Yuvraj Singh से पूछताछ होनी है, जो कि 23 सितंबर को Yuvraj Singh को यहाँ बुलाया गया है।
ਜੀ
इसके अलावा अगर आप देखें तो 24 सितंबर को Sonu Sood को बुलाया गया है, 22 सितंबर को रॉबिन उथप्पा को बुलाया गया है, आज उर्वशी रौतेला को बुलाया गया है, कल।
ਹੈਂਡਸ਼ੇਕ ਵਿਵਾਦ ਮਾਮਲੇ 'ਚ ਪਾਕਿਸਤਾਨ ਨੂੰ ਵੱਡਾ ਝਟਕਾ ਲੱਗਿਆ ਹੈ। ਆਈਸੀਸੀ ਨੇ ਪੀਸੀਬੀ ਦੀ ਮੰਗ ਨੂੰ ਖਾਰਜ ਕਰ ਦਿੱਤਾ ਹੈ। ਦਰਅਸਲ ਪੀਸੀਬੀ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਮੈਚ ਰੈਫਰੀ ਨੂੰ ਹਟਾਇਆ ਜਾਵੇ, ਪਰ ਆਈਸੀਸੀ ਨੇ ਮੈਚ ਰੈਫਰੀ ਨੂੰ ਹਟਾਉਣ ਦੀ ਮੰਗ ਨੂੰ ਰੱਦ ਕਰ ਦਿੱਤਾ। ਪਾਕਿਸਤਾਨ ਕ੍ਰਿਕਟ ਬੋਰਡ ਨੇ ਆਈਸੀਸੀ ਤੋਂ ਇਹ ਮੰਗ ਕੀਤੀ ਸੀ। ਪੀਸੀਬੀ ਨੇ ਏਸ਼ੀਆ ਕੱਪ ਤੋਂ ਹਟਾਉਣ ਦੀ ਮੰਗ ਕੀਤੀ ਸੀ ਰੈਫਰੀ ਨੂੰ, ਪਰ ਅਜਿਹਾ ਨਹੀਂ ਹੋਇਆ। ਆਈਸੀਸੀ ਦੇ ਵੱਲੋਂ ਪੀਸੀਬੀ ਦੀ ਇਹ ਮੰਗ ਖਾਰਜ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਐਤਵਾਰ ਵਾਲੇ ਦਿਨ ਭਾਰਤ ਅਤੇ ਪਾਕਿਸਤਾਨ ਵਿਚਾਲੇ ਏਸ਼ੀਆ ਕੱਪ ਦਾ ਇਹ ਮੈਚ ਖੇਲਿਆ ਗਿਆ ਸੀ, ਪਰ ਭਾਰਤੀ ਖਿਡਾਰੀਆਂ ਦੇ ਵੱਲੋਂ ਪਾਕਿਸਤਾਨੀ ਖਿਡਾਰੀਆਂ ਦੇ ਨਾਲ ਹੱਥ ਨਹੀਂ ਮਿਲਾਇਆ ਗਿਆ। ਟਾਸ ਵੇਲੇ ਕੈਪਟਨ ਨੇ ਹੱਥ ਨਹੀਂ ਮਿਲਾਇਆ। ਉਸ ਤੋਂ ਬਾਅਦ ਜਦੋਂ ਮੈਚ ਜਿੱਤ ਗਿਆ ਭਾਰਤ, ਉਸ ਦੌਰਾਨ ਵੀ ਖਿਡਾਰੀ ਪਾਕਿਸਤਾਨੀ ਖਿਡਾਰੀਆਂ ਨੂੰ ਮਿਲਣ ਨਹੀਂ ਆਏ। ਅਤੇ ਹੁਣ ਇਸ ਮਾਮਲੇ ਦੇ ਵਿੱਚ ਜੋ ਪਾਕਿਸਤਾਨ ਕ੍ਰਿਕਟ ਬੋਰਡ ਹੈ ਉਸ ਨੇ ਆਈਸੀਸੀ ਤੋਂ ਮੰਗ ਕੀਤੀ ਸੀ ਕਿ ਮੈਚ ਰੈਫਰੀ ਨੂੰ ਹਟਾਇਆ ਜਾਵੇ, ਪਰ ਆਈਸੀਸੀ ਨੇ ਪਾਕਿਸਤਾਨ ਕ੍ਰਿਕਟ ਬੋਰਡ ਦੀ ਇਸ ਮੰਗ ਨੂੰ ਰੱਦ ਕਰ ਦਿੱਤਾ ਹੈ। ਪਾਕਿਸਤਾਨ ਕ੍ਰਿਕਟ ਬੋਰਡ ਨੇ ਆਈਸੀਸੀ ਤੋਂ ਮੰਗ ਕੀਤੀ ਸੀ, ਤਾਂ ਪਾਕਿਸਤਾਨ ਕ੍ਰਿਕਟ ਬੋਰਡ ਨੇ ਏਸ਼ੀਆ ਕੱਪ ਤੋਂ ਰੈਫਰੀ ਨੂੰ ਹਟਾਉਣ ਦੀ ਮੰਗ ਕੀਤੀ ਸੀ, ਜਿਸ ਨੂੰ ਨਹੀਂ ਮੰਨਿਆ ਗਿਆ, ਖਾਰਜ ਕਰ ਦਿੱਤਾ ਗਿਆ। ਵੱਡੀ ਖਬਰ ਹੈ ਕਿਉਂਕਿ ਇਸ ਮਾਮਲੇ ਨੂੰ ਲੈ ਕੇ ਜਿੱਥੇ ਅੱਡੋ ਅੱਡ ਰਾਏ ਵੀ ਸੀ, ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ। ਉਮੇਸ਼, ਜੋ ਪਾਕਿਸਤਾਨ ਕ੍ਰਿਕਟ ਬੋਰਡ ਆ ਉਸਨੇ ਮੰਗ ਕੀਤੀ ਸੀ, ਪਰ ਉਹਨਾਂ ਦੀ ਮੰਗ ਨੂੰ ਖਾਰਜ ਕਰ ਦਿੱਤਾ ਗਿਆ। ਕੀ ਕੁਝ ਹੋਰ ਜਾਣਕਾਰੀ?
ਦੇਖੋ, ਪਾਕਿਸਤਾਨੀ ਬੋਰਡ ਨੇ, PCB ਨੇ ਇੱਕ ਰਿਟਨ ਜਿਹੜੀ ਹੈਗੀ ਹੈ ਕੰਪਲੇਂਟ ਦਿੱਤੀ ਸੀ ਇੰਟਰਨੈਸ਼ਨਲ ਕ੍ਰਿਕਟ ਕਾਉਂਸਲ ਨੂੰ ਕਿ ਜਿਹੜਾ ਹੈਂਡਸ਼ੇਕ ਕੰਟਰੋਵਰਸੀ ਹੋਈ ਹੈ, ਇਸ ਨੂੰ ਲੈ ਕੇ ਮੈਚ ਰੈਫਰੀ ਦੇ ਉੱਤੇ ਸਵਾਲ ਖੜੇ ਕੀਤੇ ਸੀ PCB ਨੇ ਔਰ ਉਹਨਾਂ ਨੂੰ ਮੈਚ ਰੈਫਰੀ ਨੂੰ ਹਟਾਉਣ ਦੀ ਮੰਗ ਕੀਤੀ ਸੀ।
ਜੀ ਜੀ
ਲੇਕਿਨ ਜਿਹੜੀ ਜਾਣਕਾਰੀ ਮਿਲੀ ਹੈ ਕਿ ਦੇਰ ਕੱਲ ਰਾਤ ਨੂੰ ICC ਨੇ ਜਿਹੜੀ ਮੰਗ ਹੈ PCB ਦੀ ਰਿਜੈਕਟ ਕਰਤੀ ਹੈ।
ਹੂੰ ਜੀ
PCB ਨੂੰ ਦੱਸਤਾ ਗਿਆ ਕਿ ਜਿਹੜੀ ਤੁਸੀਂ ਮੰਗ ਲਿਖੀ ਹੈ ਸਾਨੂੰ ਲੈਟਰ ਕੇ ਮੰਗ ਕੀਤੀ ਹੈ ਕਿ ਇਹਨੂੰ ਮੈਚ ਰੈਫਰੀ ਨੂੰ ਹਟਾਇਆ ਜਾਏ, ਉਹ ਸਹੀ ਨਹੀਂ ਹੈ ਔਰ ਅਸੀਂ ਤੁਹਾਡੀ ਜਿਹੜੀ ਅਪੀਲ ਹੈ ਇਹਨੂੰ ਰਿਜੈਕਟ ਕਰਦੇ ਹਾਂ।
ਹੂੰ ਜੀ
ਤਾਂ ਕਿਤੇ ਨਾ ਕਿਤੇ PCB ਨੂੰ ਝਟਕਾ ਦੋਹਰਾ ਲੱਗਿਆ। ਇੱਕ ਤਾਂ ਟੀਮ ਹਾਰੀ ਹੈ ਉਹਨਾਂ ਦੀ ਔਰ ਏਸ਼ੀਆ ਕੱਪ ਤੋਂ ਬਾਹਰ ਹੋਣ ਦਾ ਵੀ ਸੰਕਟ ਹੈ, ਨਾਲੇ ਹੁਣ ਜਿਹੜੀ ਮੰਗ ਹੈ ਹੈਂਡਸ਼ੇਕ ਕੰਟਰੋਵਰਸੀ, ਇਹਨੂੰ ਲੈ ਕੇ ਵੀ ਉਹਨੂੰ ਮਾਤ ਖਾਣੀ ਪਈ ਹੈ।
ਹੂੰ ਜੀ
ਤਾਂ ਚੌਤਰਫਾ PCB ਤੇ ਉਹਨਾਂ ਦੀ ਟੀਮ ਘਿਰੀ ਹੋਈ ਨਜ਼ਰ ਆ ਰਹੀ ਹੈ ਇਸ ਸਾਰੇ ਮਸਲੇ।
ਜੀ ਠੀਕ ਹੈ ਉਮੇਸ਼, ਬਹੁਤ ਸ਼ੁਕਰੀਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਮੈਚ ਰੈਫਰੀ ਨੂੰ ਨਹੀਂ ਹਟਾਇਆ ਜਾਵੇਗਾ, ICC ਨੇ PCB ਦੀ ਮੰਗ ਨੂੰ ਠੁਕਰਾ ਦਿੱਤਾ ਹੈ। 2025 ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਅਤੇ ਭਾਰਤ ਦਾ ਮੈਚ ਸੀ ਤੇ ਇਸ ਦੌਰਾਨ ਕਪਤਾਨ ਸੂਰਿਆ ਕੁਮਾਰ ਯਾਦਵ ਨੇ ਟਾਸ ਦੇ ਦੌਰਾਨ ਪਾਕਿਸਤਾਨ ਦੇ ਕੈਪਟਨ ਸਲਮਾਨ ਅਲੀ ਆਗਾ ਦੇ ਨਾਲ ਹੱਥ ਨਹੀਂ ਮਿਲਾਇਆ, ਜਿਸ ਤੋਂ ਬਾਅਦ ਵੀ ਭਾਰਤੀ ਖਿਡਾਰੀ ਗਰਾਊਂਡ ਤੇ ਨਹੀਂ ਆਏ ਸੀ। ਉਸ ਤੋਂ ਬਾਅਦ PCB ਦੇ ਵੱਲੋਂ ਇਹ ਮੰਗ ਰੱਖੀ ਗਈ, ਪਰ ICC ਨੇ ਇਸ ਮੰਗ ਨੂੰ ਠੁਕਰਾ ਦਿੱਤਾ ਹੈ। ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ। ਲਗਾਤਾਰ ਦੂਜੇ ਦਿਨ ਵੀ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਅੱਗੇ ਪੇਸ਼ ਨਹੀਂ ਹੋਏ। ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਅੱਗੇ ਪੇਸ਼ ਨਹੀਂ ਹੋਏ। ਵਿਜੀਲੈਂਸ ਨੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਗਜਪਤ ਸਿੰਘ ਗਰੇਵਾਲ ਨੂੰ ਤਲਬ ਕੀਤਾ ਸੀ। ਦੱਸ ਦਈਏ ਕਿ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਗਰੇਵਾਲ ਨੂੰ ਸੰਮਨ ਕੀਤਾ ਗਿਆ ਸੀ। ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਭਰਾ ਨੇ ਗਜਪਤ ਗਰੇਵਾਲ, ਕਰੀਬੀ ਰਿਸ਼ਤੇਦਾਰ ਨੇ ਬਿਕਰਮ ਸਿੰਘ ਮਜੀਠੀਆ ਦੇ, ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਅੱਜ ਵੀ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ। ਤਾਂ ਤਲਬ ਕੀਤਾ ਗਿਆ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ। ਬਿਕਰਮ ਮਜੀਠੀਆ ਦੇ ਖਿਲਾਫ ਡੀਏ ਦਾ ਕੇਸ ਹੈ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਇੱਕ ਹੋਰ FIR ਵੀ ਉਹਨਾਂ ਖਿਲਾਫ ਦਰਜ ਕੀਤੀ ਗਈ ਸੀ, ਜਿਸ ਦੇ ਵਿੱਚ ਵਿਜੀਲੈਂਸ ਦੇ ਅਧਿਕਾਰੀਆਂ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲੱਗੇ ਸੀ, ਆਪਣੇ ਵਰਕਰਾਂ ਨੂੰ ਭੜਕਾਉਣ ਦੇ ਇਲਜ਼ਾਮ ਲੱਗੇ ਸੀ। ਤੇ ਗਜਪਤ ਸਿੰਘ ਗਰੇਵਾਲ ਜੋ ਕਰੀਬੀ ਰਿਸ਼ਤੇਦਾਰ ਨੇ ਬਿਕਰਮ ਮਜੀਠੀਆ ਦੇ। ਤਾਂ ਇਸ ਵੇਲੇ ਮਨੋਜ ਰਾਠੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ ਮੇਰੇ ਸਹਿਯੋਗੀ। ਮਨੋਜ, ਕੀ ਕੁਝ ਅਪਡੇਟ ਮਿਲ ਰਿਹਾ ਹੈ? ਤਲਬ ਕਿਹੜੇ ਕੇਸ ਦੇ ਵਿੱਚ ਕੀਤਾ ਗਿਆ ਗਜਪਤ ਸਿੰਘ ਗਰੇਵਾਲ ਨੂੰ? ਕੀ ਜਾਣਕਾਰੀ ਹੈ, ਕੀ ਹਵਾਲਾ ਦਿੱਤਾ ਗਿਆ ਹੈ? ਪੇਸ਼ ਨਹੀਂ ਹੋਏ ਅੱਜ ਵੀ?
ਦੇਖੋ ਰਣਬੀਰ, ਅਸੀਂ ਇਸ ਵੇਲੇ ਵਿਜੀਲੈਂਸ ਦਫ਼ਤਰ ਦੇ ਬਾਹਰ ਹੀ ਮੌਜੂਦ ਹਾਂ, ਜਿੱਥੇ ਹਾਲਾਂਕਿ 11 ਵਜੇ ਦਾ ਸਮਾਂ ਦਿੱਤਾ ਗਿਆ ਸੀਗਾ। ਜਿਹੜੇ ਗਜਪਤ ਸਿੰਘ ਗਰੇਵਾਲ ਨੇ, ਉਹਨਾਂ ਨੂੰ ਅੱਜ ਬੁਲਾਇਆ ਗਿਆ ਸੀਗਾ ਔਰ ਬਕਾਇਦਾ ਉਹਨਾਂ ਨੂੰ ਇਹ ਸੰਮਨ ਦਿੱਤਾ ਗਿਆ ਸੀਗਾ, ਕਿਉਂਕਿ 15 ਤਾਰੀਖ ਯਾਨੀ ਕਿ ਜਿਹੜੇ ਬੀਤੇ ਦਿਨ ਉਹਨਾਂ ਨੂੰ ਸੰਮਨ ਕੀਤਾ ਗਿਆ ਸੀਗਾ ਔਰ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਜਿਹੜਾ ਹੈਗਾ ਵਿਜੀਲੈਂਸ ਵੱਲੋਂ ਸਪੈਸ਼ਲੀ ਇੱਕ ਨੋਟਿਸ ਜਿਹੜਾ ਦਿੱਤਾ ਗਿਆ ਸੀ। FIR number 22/2025, ਇਹ ਜਿਹੜਾ FIR ਹੋਈ ਸੀ ਬਿਕਰਮ ਮਜੀਠੀਆ ਆय ਤੋਂ ਜ਼ਿਆਦਾ ਸੰਪਤੀ ਮਾਮਲੇ ਦੇ ਵਿੱਚ, ਉਸੇ ਕੇਸ ਦੇ ਵਿੱਚ ਜਿਹੜਾ ਹੈਗਾ ਪੁੱਛਗਿੱਛ ਕਰਨੀ ਸੀ, ਜਿਸ ਨੂੰ ਲੈ ਕੇ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ। ਹਾਲਾਂਕਿ 15 ਤਾਰੀਖ ਨੂੰ ਸੰਮਨ ਦਿੱਤੇ ਗਏ ਸੀ, ਉਸ ਤੋਂ ਬਾਅਦ ਨਹੀਂ ਪੇਸ਼ ਹੋਏ। ਅੱਜ ਦੁਬਾਰਾ ਤੋਂ ਸੰਮਨ ਦਿੱਤੇ ਗਏ ਸੀ। ਅੱਜ 11 ਵਜੇ ਦਾ ਸਮਾਂ ਦਿੱਤਾ ਗਿਆ ਸੀਗਾ ਵਿਜੀਲੈਂਸ ਦਫ਼ਤਰ ਸੈਕਟਰ 68, ਲੇਕਿਨ ਹਜੇ ਤੱਕ ਉਹਨਾਂ ਦੇ ਜਿਹੜੇ ਗਜਪਤ ਗਰੇਵਾਲ ਨੇ ਉਹ ਹਜੇ ਤੱਕ ਪੇਸ਼ ਨਹੀਂ ਹੋਏ। ਹਾਲਾਂਕਿ ਅਸੀਂ ਕੋਸ਼ਿਸ਼ ਕੀਤੀ ਹੈ ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਦੀ ਐਡਵੋਕੇਟ ਦੇ ਨਾਲ ਵੀ ਗੱਲਬਾਤ ਕਰਨ ਦੀ, ਲੇਕਿਨ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਰਹੀ ਹੈ ਕਿ ਉਹ ਪੇਸ਼ ਹੋਣਗੇ ਜਾਂ ਨਹੀਂ ਹੋਣਗੇ, ਕਿਉਂਕਿ ਦੇਖੋ ਕਰੀਬ 1 ਵਜੇ ਦਾ ਸਮਾਂ ਹੋ ਚੱਲਿਆ, 11 ਵਜੇ ਦਾ ਸਮਾਂ ਸੀ, ਲੇਕਿਨ ਹਜੇ ਤੱਕ ਉਹ ਪੇਸ਼ ਨਹੀਂ ਹੋਏ ਨੇ।
ਜੀ
ਹਾਲਾਂਕਿ ਹੁਣ ਦੁਬਾਰਾ ਤੋਂ ਉਹਨਾਂ ਨੂੰ ਸੰਮਨ ਜਿਹੜਾ ਹੈਗਾ ਉਹ ਭੇਜਿਆ ਜਾ ਸਕਦਾ ਹੈ, ਕਿਉਂਕਿ ਅੱਜ ਵੀ ਜਿਹੜਾ ਹੈਗਾ ਉਹ ਪੇਸ਼ ਹੁੰਦੇ ਨਹੀਂ ਨਜ਼ਰ ਆ ਰਹੇ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਲਚਲ ਉਹ ਨਹੀਂ ਹੈ।
ਮਨੋਜ, ਕੀ ਕੋਈ ਜਾਣਕਾਰੀ ਮਿਲ ਰਹੀ ਹੈ ਵਿਜੀਲੈਂਸ ਦੇ ਵੱਲੋਂ?
ਤੁਹਾਨੂੰ ਦੱਸ ਦਈਏ,
ਕੀ ਕੋਈ ਟ੍ਰਾਂਜੈਕਸ਼ਨਸ ਨੇ, ਕੀ ਕੋਈ ਕਾਰੋਬਾਰ ਦੇ ਵਿੱਚ ਨੇ, ਕੀ ਅਜਿਹਾ ਕੀ ਜੋ ਪੁੱਛਿਆ ਜਾਣਾ ਹੈ ਗਜਪਤ ਸਿੰਘ ਗਰੇਵਾਲ ਤੋਂ?
ਦੇਖੋ, ਹੁਣ ਤੱਕ ਦੀ ਜਿਹੜੀ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਇਹਦੇ ਵਿੱਚ ਇਹੀ ਹੈ ਕਿ ਜਿਹੜੀ FIR ਹੋਈ ਸੀ 22 ਨੰਬਰ FIR 2025 ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ, ਉਹਦੇ ਵਿੱਚ ਜਿਹੜੇ ਅਕਾਊਂਟਸ ਦੀ ਡਿਟੇਲ ਖੰਗਾਲੀ ਗਈ ਸੀ, ਉਹਦੇ ਵਿੱਚ ਜਿਹੜੇ ਵੀ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਜਿਹੜੀ ਹੈਗੀ, ਉਹਨਾਂ ਦੇ ਬੈਂਕ ਟ੍ਰਾਂਜੈਕਸ਼ਨਸ ਨੂੰ ਲੈ ਕੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਜਿਹੜੇ ਹੈਗੇ ਉਹ ਸਾਰੇ ਡਿਟੇਲਸ ਅਕਾਊਂਟ ਖੰਗਾਲੇ ਗਏ ਸੀ।
ਜੀ
ਉਹਦੇ ਵਿੱਚ ਹੀ ਕੁਝ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰਨੀ ਹੈ, ਇਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਜਾਂਚ ਵਾਸਤੇ ਇਹਨਾਂ ਨੂੰ ਉੱਥੇ ਬੁਲਾਇਆ ਗਿਆ ਸੀਗਾ, ਕਿਉਂਕਿ ਕਈ ਚੀਜ਼ਾਂ ਇਹਦੇ ਵੀ ਸਾਹਮਣੇ ਆਈ ਸੀ ਜਿਹੜੀ ਵਿਜੀਲੈਂਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਚਾਹੇ ਉਹ ਬੈਂਕ ਅਕਾਊਂਟ ਦੀ ਹੋਵੇ, ਚਾਹੇ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਦਿੱਲੀ ਦੀ ਜਾਂ ਹਿਮਾਚਲ ਦੀ ਹੋਰ ਵੀ ਕਈ ਥਾਵਾਂ ਤੇ ਜਿਹੜੀ ਵੀ ਚੀਜ਼ਾਂ ਨੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਤੋਂ ਵੀ ਜਿਹੜੀ ਹੈ ਕਿ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਠੀਕ ਹੈ,
ਔਰ ਇਸੇ ਸੰਬੰਧ ਦੇ ਵਿੱਚ ਅੱਜ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਗਜਪਤ ਗਰੇਵਾਲ ਨੇ, ਉਹਨਾਂ ਦੇ ਸਾਲੇ ਨੇ, ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਲੇਕਿਨ ਅੱਜ ਵੀ ਉਹ ਪੇਸ਼ ਨਹੀਂ ਹੋ ਪਾਏ ਜੀ।
ਠੀਕ ਹੈ, ਠੀਕ ਹੈ ਮਨੋਜ, ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਦੁਬਾਰਾ ਲਵਾਂਗੇ ਤੁਹਾਤੋਂ। ਫਿਲਹਾਲ ਵੱਡੀ ਖਬਰ ਹੈ ਬਿਕਰਮ ਸਿੰਘ ਮਜੀਠੀਆ ਕੇਸ ਦੇ ਨਾਲ ਜੁੜੀ ਹੋਈ। ਗਜਪਤ ਸਿੰਘ ਗਰੇਵਾਲ ਬਿਕਰਮ ਮਜੀਠੀਆ ਦੇ ਕਰੀਬੀ ਰਿਸ਼ਤੇਦਾਰ ਨੇ, ਗਨੀਵ ਕੌਰ ਮਜੀਠੀਆ ਦੇ ਬ੍ਰਦਰ ਨੇ, ਭਰਾ ਨੇ ਉਹਨਾਂ ਦੇ, ਤੇ ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ, ਪਰ ਦੂਜੇ ਦਿਨ ਵੀ ਵਿਜੀਲੈਂਸ ਅੱਗੇ ਪੇਸ਼ ਨਹੀਂ ਹੋਏ ਗਜਪਤ ਸਿੰਘ ਗਰੇਵਾਲ। ਅੱਗੇ ਵਧਦੇ ਹਾਂ, ਦਿੱਲੀ BMW ਹਾਦਸੇ ਨੂੰ ਲੈ ਕੇ ਵੱਡੀ ਖਬਰ ਹੈ। ਹਾਦਸੇ ਦੇ ਸਮੇਂ ਨਸ਼ੇ ਦੇ ਵਿੱਚ ਨਹੀਂ ਸੀ ਕਾਰ ਚਾਲਕ ਗਗਨਪ੍ਰੀਤ, ਇਹ ਹੁਣ ਖੁਲਾਸਾ ਹੋ ਚੁੱਕਿਆ ਹੈ। ਮੁਲਜ਼ਮ ਗਗਨਪ੍ਰੀਤ ਦੀ ਬਲੱਡ ਰਿਪੋਰਟ ਦੇ ਵਿੱਚ ਜਾਣਕਾਰੀ ਸਾਹਮਣੇ ਆਈ ਹੈ। ਹਾਲਾਂਕਿ ਨਿਆਂਇਕ ਹਿਰਾਸਤ ਦੇ ਵਿੱਚ ਹੈ ਹਾਦਸੇ ਦੇ ਮੁਲਜ਼ਮ ਅਤੇ BMW ਦੀ ਟੱਕਰ ਦੇ ਨਾਲ ਵਿੱਤ ਮੰਤਰਾਲੇ ਦੇ ਵਿੱਚ ਕੰਮ ਕਰਦੇ ਡਿਪਟੀ ਸੈਕਟਰੀ ਨਵਜੋਤ ਸਿੰਘ ਦੀ ਜਾਨ ਚਲੀ ਗਈ ਸੀ। BMW ਨੇ ਉਸ ਦੇ ਬਾਈਕ ਨੂੰ ਟੱਕਰ ਮਾਰੀ ਸੀ, ਨਵਜੋਤ ਸਿੰਘ ਦੀ ਥਾਂਹੇ ਮੌਤ ਹੋ ਗਈ, ਉਸ ਦੀ ਪਤਨੀ ਗੰਭੀਰ ਜ਼ਖਮੀ ਹੋਈ ਤੇ ਇਲਜ਼ਾਮ ਲੱਗੇ ਕਿ ਗਗਨਪ੍ਰੀਤ ਕੌਰ ਜੋ ਗੱਡੀ ਚਲਾ ਰਹੀ ਸੀ, ਹਾਲਾਂਕਿ ਉਹ ਵੀ ਜ਼ਖਮੀ ਹੋਈ, ਉਹਨਾਂ ਦੇ ਪਤੀ ਸੀ ਗੱਡੀ ਦੇ ਵਿੱਚ, ਉਹ ਵੀ ਜ਼ਖਮੀ ਹੋਏ। ਏਅਰ ਬੈਗ BMW ਗੱਡੀ ਦੇ ਖੁੱਲ ਗਏ ਤੇ ਇਲਜ਼ਾਮ ਸੀ ਕਿ ਡਰਿੰਕ ਕੀਤੀ ਹੋਈ ਸੀ, ਪਰ ਹੁਣ ਜੋ ਰਿਪੋਰਟ ਆਈ ਹੈ ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਨਹੀਂ, ਉਹਨਾਂ ਨੇ ਡਰਿੰਕ ਨਹੀਂ ਕੀਤੀ ਹੋਈ ਸੀ। ਤਾਂ ਇਹ ਹੁਣ ਉਹਨਾਂ ਦੀ ਜੋ ਰਿਪੋਰਟ ਹੈ, ਮੈਡੀਕਲ ਰਿਪੋਰਟ ਹੈ, ਉਸ ਦੇ ਵਿੱਚ ਬਲੱਡ ਰਿਪੋਰਟ ਹੈ, ਉਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਗਗਨਪ੍ਰੀਤ ਜਦੋਂ ਗੱਡੀ ਚਲਾ ਰਹੀ ਸੀ ਉਸ ਵੇਲੇ ਉਹ ਨਸ਼ੇ ਦੇ ਵਿੱਚ ਨਹੀਂ ਸੀ। ਤੇ ਉਧਰ ਰਾਸ਼ਟਰਪਤੀ ਦਾ ਪੰਜਾਬ ਆਉਣ ਦਾ ਹਾਲੇ ਕੋਈ ਪ੍ਰੋਗਰਾਮ ਨਹੀਂ ਹੈ। PIB ਨੇ ਦ੍ਰੋਪਦੀ ਮੁਰਮੂ ਦੇ ਪੰਜਾਬ ਦੌਰੇ ਦੀ ਖਬਰ ਨੂੰ ਗਲਤ ਦੱਸਿਆ ਹੈ। ਰਾਸ਼ਟਰਪਤੀ ਦੇ ਡੇਰਾ ਬਿਆਸ ਆਉਣ ਦੀ ਗੱਲ ਕੀਤੀ ਜਾ ਰਹੀ ਸੀ, ਗੱਲ ਸਾਹਮਣੇ ਆ ਰਹੀ ਸੀ, ਪਰ ਹੁਣ PIB ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਅਤੇ ਅਜਿਹੀਆਂ ਖਬਰਾਂ ਨੂੰ ਝੁਠਲਾਇਆ ਗਿਆ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਡੇਰਾ ਬਿਆਸ ਪਹੁੰਚ ਰਹੇ ਨੇ, ਇੱਥੇ ਉਹ ਰੁਕਣਗੇ, ਪਰ ਹੁਣ PIB ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਹੈ, ਫੈਕਟ ਚੈੱਕ ਦੇ ਤੌਰ ਤੇ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਜਿਹੜੇ ਮੀਡੀਆ ਚੈਨਲ ਅਜਿਹੀਆਂ ਖਬਰਾਂ ਚਲਾ ਰਹੇ ਨੇ ਉਹ ਗਲਤ ਨੇ, ਕਿਉਂਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਫਿਲਹਾਲ ਪੰਜਾਬ ਆਉਣ ਦਾ ਕੋਈ ਪ੍ਰੋਗਰਾਮ ਨਹੀਂ ਹੈ। PIB ਨੇ ਸਪਸ਼ਟ ਕੀਤਾ ਹੈ ਕਿ ਦ੍ਰੋਪਦੀ ਮੁਰਮੂ ਦੇ ਪੰਜਾਬ ਦੌਰੇ ਦੀ ਖਬਰ ਗਲਤ ਹੈ। ਰਾਸ਼ਟਰਪਤੀ ਦੇ ਡੇਰਾ ਬਿਆਸ ਆਉਣ ਦੀ ਗੱਲ ਕਹੀ ਜਾ ਰਹੀ ਸੀ, ਇਹ ਵੀ ਕਿਹਾ ਜਾ ਰਿਹਾ ਸੀ ਕਿ ਉਹ ਇੱਥੇ 2 ਦਿਨ ਰੁਕਣਗੇ, ਪਰ ਹੁਣ ਜੋ ਵੀ ਇਹ ਅਫਵਾਹਾਂ ਸੀ ਜਾਂ ਇਹ ਗਲਤ ਜਾਣਕਾਰੀਆਂ ਸੀ ਉਸ ਤੇ ਫਿਲਹਾਲ ਰੋਕ ਲੱਗ ਗਈ ਹੈ। ਉਸ ਤੇ ਫਿਲਹਾਲ ਕਲੈਰਿਟੀ ਦਿੱਤੀ ਹੈ PIB ਨੇ ਤੇ ਕਿਹਾ ਹੈ ਕਿ ਅਜਿਹੀਆਂ ਖਬਰਾਂ ਨਾ ਚਲਾਈਆਂ ਜਾਣ ਕਿਉਂਕਿ ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਪੰਜਾਬ ਆਉਣ ਦਾ ਫਿਲਹਾਲ ਕੋਈ ਪ੍ਰੋਗਰਾਮ ਨਹੀਂ ਹੈ ਅਤੇ ਪੰਜਾਬ ਦੌਰੇ ਦੀ ਖਬਰ ਨੂੰ ਗਲਤ ਦੱਸਿਆ ਗਿਆ ਹੈ। ਤੇ ਉਧਰ ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਦੇ ਮਾਮਲੇ ਤੇ ਵੀ ਸਿਆਸਤ ਗਰਮਾਈ ਹੈ। BJP ਨੇ ਇਸ ਤੇ ਸਵਾਲ ਚੁੱਕੇ ਨੇ ਕਿ ਰਾਹੁਲ ਗਾਂਧੀ ਨੂੰ ਸਿਰੋਪਾਓ ਨਹੀਂ ਸੀ ਦੇਣਾ ਚਾਹੀਦਾ। ਆਰਪੀ ਸਿੰਘ ਦੇ ਵੱਲੋਂ ਇਹ ਕਿਹਾ ਗਿਆ। ਆਰਪੀ ਸਿੰਘ ਨੇ ਕਿਹਾ ਕਿ 1984 ਸਿੱਖ ਕਤਲੇਆਮ ਦੀ ਦੋਸ਼ੀ ਪਾਰਟੀ ਨੂੰ ਸਿਰੋਪਾਓ ਲੈਣ ਦਾ ਹੱਕ ਨਹੀਂ ਹੈ। ਦੱਸ ਦਈਏ ਕਿ ਕੱਲ ਰਾਹੁਲ ਗਾਂਧੀ ਜਦੋਂ ਪੰਜਾਬ ਦੌਰੇ ਤੇ ਸੀ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਗਏ, ਉੱਥੇ ਰਾਹੁਲ ਗਾਂਧੀ ਦੇ ਨਾਮ ਦੀ ਅਰਦਾਸ ਵੀ ਕੀਤੀ ਗਈ, ਉਹਨਾਂ ਨੂੰ ਸਿਰੋਪਾਓ ਸਾਹਿਬ ਵੀ ਦਿੱਤੇ ਗਏ। ਇਸ ਤੇ SGPC ਨੇ ਵੀ ਰਿਐਕਟ ਕੀਤਾ ਹੈ। ਦੂਜੇ ਪਾਸੇ ਹੁਣ BJP ਦੇ ਆਗੂ ਆਰਪੀ ਸਿੰਘ ਵੀ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਪਾਰਟੀ ਨੇ 1984 ਸਿੱਖ ਕਤਲੇਆਮ ਕਰਵਾਇਆ ਹੋਵੇ ਉਸ ਦੇ ਆਗੂ ਨੂੰ, ਖਾਸ ਕਰ ਗਾਂਧੀ ਪਰਿਵਾਰ ਦੇ ਮੈਂਬਰ ਨੂੰ ਸਿਰੋਪਾਓ ਦੇਣ ਦਾ ਹੱਕ ਨਹੀਂ ਹੈ, ਸਿਰੋਪਾਓ ਲੈਣ ਦਾ ਹੱਕ ਨਹੀਂ ਹੈ।
सरोपा साहब देने पर गुरुद्वारा कमेटी की ओर से प्रतिबंधित है, मतलब राजनीतिक लोगों को सरोपा साहब देने के लिए मनाही है। अब किसी गुरुद्वारा साहब की कमेटी ने उस कानून को उल्लंघना करते हुए, उस प्रतिबंध पर उल्लंघना करते हुए अगर सरोपा साहब दिया तो उसका जवाब गुरुद्वारा कमेटी उनसे मांग सकती है। और वैसे भी कांग्रेस के नेता को, राहुल गांधी को सरोपा साहब देना तो सचमुच जख्मों को वापस से हरा करना है। जबकि राहुल गांधी के पुरानी बात मैं बाद में बताता हूं, पर राहुल गांधी के जो एडवाइजर हैं सैम पित्रोदा, उन्होंने अभी सिखों को लेकर कहा था वो हुआ तो हुआ। अगर ये सोच है जिस पार्टी की, उस पार्टी के नेता को सरोपा साहब देना, गुरुद्वारे में उसका स्वागत करना, ये तो जख्मों पर नमक लगाने की बात है। एक दूसरा ये कि हम लोग भूले नहीं 1984 को, जिस प्रकार से 84 के अंदर 5000 से अधिक सिखों का कत्ल दिल्ली के अंदर किया गया, देश भर में किया गया। और उससे पहले 80 से 90 के दशक में जिस प्रकार से 25,000 युवक पंजाब के मारे गए, निर्दोष युवक मारे गए जिनकी कोई गिनती नहीं है। और जिस प्रकार से आपने चुनाव जीतने के लिए निर्दोष सिखों को देशद्रोही साबित कर दिया चुनाव जीतने के लिए, तो पंजाब और सिख कभी इसको भूल नहीं सकते।
ਤੇ ਉਧਰ ਬਾਲੀਵੁੱਡ ਅਦਾਕਾਰਾ ਅਤੇ ਐਮਪੀ Kangana Ranaut ਨੂੰ ਬਠਿੰਡਾ ਕੋਰਟ ਦੇ ਵੱਲੋਂ ਮੁੜ ਸੰਮਨ ਕੀਤਾ ਗਿਆ ਹੈ। ਬੇਬੇ ਮਹਿੰਦਰ ਕੌਰ ਤੇ ਟਿੱਪਣੀ ਦੇ ਮਾਮਲੇ ਦੇ ਵਿੱਚ ਕੰਗਨਾ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। 29 ਸਤੰਬਰ ਨੂੰ ਇਸ ਮਾਮਲੇ ਦੀ ਸੁਣਵਾਈ ਹੋਣੀ ਹੈ। ਤੁਹਾਨੂੰ ਦੱਸ ਦਈਏ, ਕਿਸਾਨ ਅੰਦੋਲਨ ਦੇ ਦੌਰਾਨ Kangana Ranaut ਦੇ ਵੱਲੋਂ ਇੱਕ ਵਿਵਾਦਿਤ ਟਵੀਟ ਕੀਤਾ ਗਿਆ ਸੀ। ਹਾਲਾਂਕਿ ਰੀਟਵੀਟ ਕਰਦੇ ਹੋਏ ਉਸਨੇ ਉਸ ਦੇ ਵਿੱਚ ਟਿੱਪਣੀਆਂ ਕੀਤੀਆਂ ਸੀ, ਜਿਸ ਤੋਂ ਬਾਅਦ ਕੰਗਨਾ ਨੇ ਮਹਿੰਦਰ ਕੌਰ ਨੂੰ ਸ਼ਾਹੀਨ ਬਾਗ ਦੀ ਦਾਦੀ ਤੱਕ ਦੱਸ ਦਿੱਤਾ। ਇਹ ਮਾਮਲਾ ਕਿਸਾਨ ਅੰਦੋਲਨ ਦੇ ਦੌਰਾਨ ਬੇਬੇ ਮਹਿੰਦਰ ਕੌਰ ਤੇ ਕੀਤੀ ਗਈ ਵਿਵਾਦਿਤ ਟਿੱਪਣੀ ਨਾਲ ਸੰਬੰਧਿਤ ਹੈ। ਜ਼ਿਲ੍ਹਾ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਰਹਿਣ ਵਾਲੀ ਹੈ ਬੇਬੇ ਮਹਿੰਦਰ ਕੌਰ ਅਤੇ ਕਿਸਾਨ ਅੰਦੋਲਨ ਦਾ ਚਰਚਿਤ ਚਿਹਰਾ ਹੈ। Kangana Ranaut ਨੇ ਉਹਨਾਂ ਦੀ ਫੋਟੋ ਟਵੀਟ ਕਰਕੇ ਲਿਖਿਆ ਕਿ ਇਹ ਦਾਦੀ ਪਹਿਲਾਂ ਸ਼ਾਹੀਨ ਬਾਗ ਦੇ ਧਰਨੇ ਵਿੱਚ ਸੀ, ਹੁਣ ਕਿਸਾਨ ਧਰਨੇ ਵਿੱਚ। Kangana Ranaut ਨੇ ਟਵੀਟ ਵਿੱਚ ਮਹਿੰਦਰ ਕੌਰ ਬਾਰੇ ਲਿਖਿਆ ਸੀ ਕਿ ਉਹ 100 ਰੁਪਏ ਦਿਹਾੜੀ ਉੱਤੇ ਕਿਸਾਨੀ ਧਰਨੇ 'ਚ ਸ਼ਾਮਲ ਹੋਈ ਹੈ, ਜਿਸ ਤੋਂ ਬਾਅਦ Kangana Ranaut ਨੂੰ ਵੱਡੇ ਪੱਧਰ ਤੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਮਾਣਹਾਨੀ ਦਾ ਕੇਸ ਉਸ ਦੇ ਖਿਲਾਫ ਪਾਇਆ ਗਿਆ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ Kangana Ranaut ਨੇ ਪਟੀਸ਼ਨ ਪਾਈ ਕਿ ਉਹ ਕੇਸ ਰੱਦ ਕੀਤਾ ਜਾਵੇ, ਸੁਪਰੀਮ ਕੋਰਟ ਤੱਕ ਪਹੁੰਚ ਕੀਤੀ, ਪਰ ਦੋਵਾਂ ਥਾਵਾਂ ਤੋਂ ਉਸ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਬਠਿੰਡਾ ਅਦਾਲਤ ਦੇ ਵੱਲੋਂ ਦੁਬਾਰਾ ਤੋਂ Kangana Ranaut ਨੂੰ ਸੰਮਨ ਕੀਤਾ ਗਿਆ ਹੈ।
ਮਾਤਾ ਜੀ, ਜਿਹੜੀ ਅੱਜ ਉਹਨਾਂ ਨੂੰ ਸੰਮਨ ਜਾਰੀ ਹੋਈ ਹੈ Kangana Ranaut ਨੂੰ, ਤੁਸੀਂ ਕੀ ਕਹਿਣਾ ਚਾਹੋਗੇ ਜੀ ਉਹਤੇ?
ਅੱਛਾ। ਅਸੀਂ ਕੀ ਕਹਿਣਾ ਚਾਹੁੰਦੇ ਸੀ, ਅਸੀਂ ਕੀ ਹੁਣ ਸੰਮਣ ਜਾਰੀ ਹੋਵੇ ਤਾਂ ਵਧੀਆ ਕਰੇ ਅਦਾਲਤ ਨੇ, ਵਧੀਆ ਵਧੀਆ ਸੋਹਣਾ ਕੰਮ ਕਰਿਆ। ਅਸੀਂ ਕੀ ਆਖਣਾ, ਅਦਾਲਤ ਜੋ ਸਰ ਉਹਨੂੰ ਦੰਡ ਦੇਊਗੀ ਤੇ ਉਹ ਆਪੇ ਦੇਊਗੀ। ਅਸੀਂ ਕੀ ਆਖ ਸਕਦੇ ਉਹਨੂੰ, ਜੇ ਆਪਦੇ ਕਰਮਾਂ ਦਾ ਫਲ ਜੇ ਕੀਤੇ ਦਾ ਫਲ ਆਪ ਹੀ ਪਾਊਗੀ।
ਮਾਤਾ, ਜੇ ਤੁਹਾਨੂੰ ਮਿਲੇ ਕੋਈ ਹੁਣ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕੋਈ? ਮੰਨ ਲਓ ਜੇ ਕੱਲ ਨੂੰ ਕੋਈ ਤੁਹਾਡੇ ਨਾਲ ਕੋਈ ਮਾਫੀ ਮੰਗਦੇ ਹੈ, ਕੋਈ ਗੱਲਬਾਤ ਹੁੰਦੀ ਹੈ, ਕੋਈ ਹੋਈ ਹੈ ਤੁਹਾਡੇ ਨਾਲ ਕੋਈ?
ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਸਾਨੂੰ ਮਿਲੀ ਹੈ, ਨਾ ਅਸੀਂ ਉਹਨੂੰ ਮਿਲੇ ਹਾਂ, ਕੋਈ ਗੱਲਬਾਤ ਨਹੀਂ ਹੋਈ ਸਾਡੇ ਨਾਲ। ਉਹ ਤਾਂ ਅਦਾਲਤਾਂ 'ਚ ਤੁਰੀ ਫਿਰਦੀ ਹੈ ਇਹ ਆਪਦੇ ਜਣੇ, ਮੈਨੂੰ ਕੋਈ ਕੀ ਆਖ ਸਕਦਾ ਤੇ ਵੀ ਮੈਂ ਤਾਂ ਤਕੜੀ ਹੋਈ ਫਿਰਦੀ ਹਾਂ ਭਾਈ, ਸਾਨੂੰ ਕੁਛ ਕੋਈ ਗੱਲਬਾਤ ਨਹੀਂ ਹੋਈ ਤੇ ਸਾਨੂੰ ਮਿਲੀ ਨਹੀਂ।
ਕੀ ਮਾਤਾ, ਜੇ ਕੱਲ ਨੂੰ ਹੁਣ ਮੰਨ ਲਓ ਉਹਨਾਂ ਨੂੰ ਕੋਰਟ ਤੋਂ ਸੰਮਨ ਜਾਰੀ ਹੋ ਗਏ ਨੇ, ਉਹਨਾਂ ਨੂੰ ਪੇਸ਼ ਹੋਣਾ ਪਊਗਾ ਤੇ ਕੇਸ ਚੱਲੂਗਾ ਅੱਗੇ, ਫਿਰ ਚੱਲੂਗਾ, ਕੱਲ ਨੂੰ ਸਜ਼ਾ ਵੀ ਹੋ ਸਕਦੀ।
ਅੱਛਾ।
ਔਰ ਜੇ ਤੁਹਾਡੇ ਨਾਲ ਕੋਈ ਗੱਲ ਕਰੇ ਜਾਂ ਮਾਫੀ ਮੰਗੇ, ਤੁਸੀਂ ਮਾਫ ਕਰ ਸਕਦੇ ਹੋ ਵੀ ਇੰਨੇ ਦਿਨ?
ਮਾਫ ਕਰ ਦਾਂਗੇ, ਜੇ ਕੋਈ ਰਹਿਮ ਦਇਆ ਆਊਗਾ ਤਾਂ ਮਾਫ ਵੀ ਕਰ ਦਿਆਂਗੇ, ਸਾਡੀ ਕਿੰਨਾ ਉਹਦੇ ਨਾਲ ਕੋਈ ਦੁਸ਼ਮਣੀ ਹੈ। ਪਰ ਮਾਫੀ ਮੰਗੇ ਤਾਂ ਸਹੀ ਆ ਕੇ, ਮੈਂ ਮਾਫੀ ਮੰਗਦੀ ਹਾਂ, ਮੈਥੋਂ ਗਲਤੀ ਹੋਈ ਹੈ। ਤੇ ਜਦੋਂ ਉਹਦੀ ਮੈਂ ਤਾਂ ਗਲਤੀ ਨਹੀਂ ਹੋਈ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਤੇ ਫਿਰ ਵੀ ਭੌਂਕਦੀ ਫਿਰਦੀ, ਭਕਾਈ ਕਰਦੀ ਫਿਰਦੀ ਹੈ ਫਿਰ ਉਹ ਜੀ।
ਹੁਣ ਕਿਸੇ ਦੀ ਕੋਈ ਗੱਲਬਾਤ ਹੋਈ ਉਹਨਾਂ ਨਾਲ ਕੋਈ ਤੁਹਾਡੀ?
ਸਾਡੀ ਕੋਈ ਗੱਲਬਾਤ ਨਹੀਂ ਹੋਈ ਭਾਈ, ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ। ਜਦੋਂ ਕੋਈ ਕਰੂਗਾ ਉਦੋਂ ਸੋਚ ਲਾਂਗੇ, ਉਹ ਜਿਹਾ ਪੁੱਛ ਪੜਤਾਲ ਲਾਂਗੇ, ਵੇਖ ਲਾਂਗੇ। ਜਿਹੜੀ ਸਾਨੂੰ ਮਾਫੀ ਮੰਗੂਗੀ ਤਾਂ ਮਾਫ ਕਰ ਦਿਆਂਗੇ।
ਕੀ ਮਾਤਾ, ਇੰਨਾ ਟਾਈਮ ਹੋ ਗਿਆ ਕੇਸ ਚੱਲਦੇ ਨੂੰ, ਕਿ ਹੁਣ ਤੁਹਾਡਾ ਉੱਥੋਂ ਤੱਕ ਆਇਆ, ਕੀ ਕਹਿਣਾ ਚਾਹੋ?
ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਰੱਖ ਲਵੇ ਜੇ ਮਾਫੀ ਨਹੀਂ, ਜੇ ਸਰਕਾਰਾਂ ਅਦਾਲਤਾਂ ਕਰਦੀਆਂ ਤਾਂ ਅਦਾਲਤਾਂ ਦੇ ਕੰਮ ਨੂੰ ਵੱਡੀ ਰਾਤ ਬੜਾਰੇ ਤਰੇ, ਐਡੀ ਛੇਤੀ ਕਾਹਲ ਨਾ ਕਦੋਂ ਕਰਦੇ। ਉਹ ਜੇ ਜਾਂ ਸੋਚ ਸਮਝ ਕੇ ਉਹਨਾਂ ਨੂੰ ਸਜ਼ਾ ਦੇਣਗੇ ਤੇ ਉਹ ਆਪੇ ਸੋਚਣਗੇ, ਆਪੇ ਦੇਣਗੇ ਸਜ਼ਾ ਭਾਈ। ਅਦਾਲਤਾਂ ਦੇ ਕੰਮ ਤਾਂ ਦੂਜਾ ਪੇਸ਼ ਹੋਣਾ ਤਾਂ ਇਹੀ ਕੰਮ ਹੈ ਕਿ ਬਾਹਰ ਲਾਉਣੀ, ਦੁੱਖ ਰੋਣਾ ਆਪਦਾ, ਤੇ ਅਗਾਂਹ ਸਜ਼ਾ ਤਾਂ ਰੱਖ ਲੈ ਸਰਕਾਰਾਂ ਨੇ ਦੇਣੀ ਹੈ।
ਤੁਹਾਡੇ ਕੋਈ ਵਕੀਲ ਸਾਹਿਬ ਨਾਲ ਗੱਲਬਾਤ ਹੋਈ ਕੋਈ ਤੁਹਾਡੀ, ਕੋਈ ਤੁਹਾਡੇ ਵਕੀਲ ਸਾਹਿਬ ਨੇ ਕੁਛ ਆਖਿਆ ਹੋਵੇ?
ਸਾਡੇ ਹੁਣ ਤਾਂ ਕੁਛ ਨਹੀਂ ਆਖਿਆ, ਅਸੀਂ ਸਭ ਕੁਛ ਕਰਾਂਗੇ, ਆਂਦੇ ਸਾਰਾ ਕੁਛ ਕਰਾਂਗੇ, ਸਾਨੂੰ ਫਿਕਰ ਹੀ ਹੈ, ਅਸੀਂ ਝਗੜਾਂਗੇ। ਅੱਗੇ ਸਾਡੇ ਨਾਲ ਤੂੰ ਝਗੜਨਾ ਇਹਨਾਂ ਦੀ ਖਾਤਰ, ਤੇ ਉਹਦਾ ਮੈਂ ਨਾ ਝਗੜੂੰਗਾ ਤਾਂ ਆਪੇ ਅਗਲੇ ਵਕੀਲ ਹੋਰ ਕਰ ਲੈਣਗੇ।
ਮਾਤਾ, ਕੀ ਜੇ ਉਹ ਮੰਨ ਲਓ ਉਹਨਾਂ ਨੂੰ ਸਜ਼ਾ ਹੋਵੇ ਕੋਰਟ ਸੁਣਾਉਂਦੀ, ਕੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਡੇ ਮੁਤਾਬਕ?
ਤੇ ਹੋਣੀ ਤਾਂ ਚਾਹੀਦੀ ਹੈ ਵੀ ਜਿਵੇਂ ਇਸ ਤਰ੍ਹਾਂ ਬੋਲੀ ਤੇ ਉਹਦਾ ਕੀਤੀ ਦਾ ਫਲ ਪਾਵੇ ਹੀ ਪਾਵੇ, ਕੀਤੀ ਦਾ ਫਲ ਪਾਵੇ ਹੀ ਪਾਵੇ।
ਕੀ ਹੋਇਆ ਕੀ ਸੀਗਾ, ਗੱਲ ਕੀ ਹੋਈ ਤੁਹਾਡੀ?
ਹੋਏ ਗਏ ਇਸ ਤੇ ਧਰਨੇ ਤੇ ਬੈਠੇ ਸਾ ਭਾਈ, ਤੇ ਉਹ ਵੇਖ ਕੇ ਰੱਖ ਲਾ ਵੀ ਇਹ ਕਿਸਾਨ ਤਾਂ ਇਹੋ ਜਿਹੀਆਂ ਔਰਤਾਂ ਨੂੰ ਵੀ ਵਿਹਲੀਆਂ ਘਰੇ ਤੇ 100-100 ਰੁਪਈਆ ਦੇ ਕੇ ਦਿਹਾੜੀ ਦੇ ਕੇ ਲਿਆਉਂਦੀ ਹੈ। ਅਸੀਂ ਭਾਈ 100-100 ਰੁਪਈਏ ਦਿਹਾੜੀ ਤੇ ਨਹੀਂ ਜਾਂਦੀਆਂ ਸੀ, ਅਸੀਂ ਜਾਂਦੀਆਂ ਸੀ ਆਪਦੇ ਬੱਚਿਆਂ ਦੀ ਜਾਇਦਾਦ ਖਾਤਰ।
ਮੋਦੀ ਸਾਹਿਬ ਨੇ ਕੰਟਰੋਲ ਕਰਿਆ ਸੀ ਸਾਡੇ 'ਤੇ ਵੀ ਸਾਰੀਆਂ ਜ਼ਮੀਨਾਂ ਦੀਆਂ ਖੋਹ ਕੇ ਅਸੀਂ ਢਾਹ ਕੇ ਫਾਰਮ ਬਣਾ ਦਾਂਗੇ, ਢਾਈ ਢਾਈ ਕਰਾਂਗੇ ਅਤੇ ਕਿਸਾਨਾਂ ਨੂੰ ਦਿਹਾੜੀ 'ਤੇ ਰੱਖਿਆ ਕਰਾਂਗੇ। ਹੋਰ ਤਾਂ ਲੋਕ 8 ਘੰਟੇ ਕੰਮ ਕਰਾਉਂਦੇ, ਮੋਦੀ ਸਾਹਿਬ ਨੇ ਇਹ ਕਿਹਾ ਸੀ ਭੁੱਖੇ ਤਿਹਾਏ ਰੱਖਿਆ ਕਰਾਂਗੇ, 12 ਘੰਟੇ ਕੰਮ ਕਰਾਇਆ ਕਰਾਂਗੇ। ਅਤੇ ਕਿਸਾਨ ਭਾਈ ਏਡੇ ਕਿਸੇ ਦੇ ਮਜ਼ਦੂਰ ਦਾ ਕੋਈ ਮਹਾਰਾਜ ਨੇ ਭਗਤੀ ਰੱਖਿਆ ਅਤੇ ਉਹ ਕਿਸੇ ਦੀ ਅਧੀਨ ਈਨ ਮੀਨ ਹੀ ਨਹੀਂ ਮੰਨਦੇ। ਸਿਰ ਜਾਵੇ ਤਾਂ ਜਾਵੇ ਅਤੇ ਸਿਦਕ ਨਾ ਜਾਵੇ। ਕਿਸਾਨਾਂ ਨੇ, ਗੁਰੂਆਂ ਪੀਰਾਂ ਨੇ, ਬਹਾਦਰਾਂ ਨੇ, ਭਗਤਾਂ ਨੇ, ਸਭ ਨੇ ਸਿਰਾਂ ਦੇ ਮੁੱਲ ਪਾ ਤੇ, ਸਿਰਾਂ ਦੇ ਮੁੱਲ ਪਾ ਕੇ ਅਤੇ ਨਿਉਂਤੀ ਨਹੀਂ ਫੜੀ, ਆਪਦੀ ਹੈਂਕੜੀ ਜਗਾਈ ਹੈ ਅਤੇ ਆਪਦੀ ਈਨ ਰੱਖੀ ਹੈ, ਨਹੀਂ ਧਰਤੀ ਛੱਡੀ। ਗੁਰੂਆਂ ਪੀਰਾਂ ਦੀ ਧਰਤੀ ਹੈ, ਕਿਸਾਨਾਂ ਦੇ ਪਿਓ ਦਾਦਿਆਂ ਦੀ ਧਰਤੀ ਹੈ ਅਤੇ ਕਿਸਾਨ ਨਹੀਂ ਛੱਡਦੇ ਭਾਈ। ਅਤੇ ਨਾ ਹੀ ਛੱਡਣ।
ਮਾਤਾ, Kangana Ranaut ਨਾਲ ਜਿਹੜਾ ਤੁਹਾਡਾ ਹੋਇਆ ਸੀਗਾ, ਤੁਸੀਂ ਉਹਨੂੰ ਦੇਖਿਆ ਕਦੇ, ਮਿਲੇ, ਕੋਈ ਹੋਈ ਗੱਲਬਾਤ?
ਨਹੀਂ ਮਿਲੇ ਸਾਨੂੰ, ਮੱਥੇ ਨਹੀਂ ਲੱਗੀ, ਨਾ ਮਿਲੀਏ ਸਾਨੂੰ ਭਾਈ ਅਸੀਂ ਕਦੇ।
ਹੂੰ।
ਅਸੀਂ ਨਾ ਵੇਖਿਆ, ਅਸੀਂ ਤਾਂ ਧਰਨੇ 'ਤੇ ਗਏ ਸਾਂ ਵੀ ਧਰਨੇ ਰੱਖਦੇ ਹੁੰਦੇ ਸਾਂ ਤੇ ਉੱਥੋਂ
ਹੂੰ।
ਮੋਦੀ ਤੋਂ ਆਪਣੀਆਂ ਮੰਗਾਂ ਮੰਗਣ ਜਾਂਦੇ ਹੁੰਦੇ, ਸਾਡੇ ਜਿਹੜੇ ਖੇਤੀ ਕਰਨੀ, ਖੇਤੀ ਕਾਨੂੰਨ ਰੱਦ ਕਰ, ਸਾਡੀਆਂ ਮੰਗਾਂ ਦਿਓ, ਸਾਡੇ ਮੁਆਵਜ਼ੇ ਦਿਓ, ਉਹ ਮੰਗਦੇ ਹੁੰਦੇ ਸਨ। ਉਹ ਪਹਿਲਾਂ ਸਾਲ।